ਜੈ ਸ਼੍ਰੀ ਰਾਮ, ਜੈ ਸ਼ੰਕਰ ਮਹਾਦੇਵ, ਹਰ ਹਰ ਮਹਾਦੇਵ। ਅੱਜ ਸ਼ਿਵ ਸੈਨਾ ਸਮਾਜਵਾਦੀ ਦੀ ਮੀਟਿੰਗ ਇੱਕ ਪਠਾਨਕੋਟ ਸੁੰਦਰਨਗਰ ਵਿੱਚ ਕੀਤੀ ਗਈ ਆ। ਆਪਣੇ ਸ੍ਰੀ ਕਮਲੇਸ਼ ਭਾਰਦਵਾਜ ਜੀ ਔਰ ਆਪਣੇ ਰਾਸ਼ਟਰੀ ਯੂਥ ਵਿੰਗ ਦੇ ਸ੍ਰੀ ਬੰਟੀ ਜੋਗੀ ਜੀ, ਸ਼ਿਵ ਸੈਨਾ ਸਮਾਜਵਾਦੀ ਦੀ ਪੂਰੀ ਟੀਮ ਦੀ ਸਲਾਹ ਨਾਲ ਆਹੀ ਸ੍ਰੀਮਤੀ ਸ੍ਰੀ ਸੋਨੀਆ ਜੀ ਨੂੰ ਮਹਿਲਾ ਵਿੰਗ ਦਾ ਪੰਜਾਬ ਪ੍ਰਧਾਨ ਨਿਯੁਕਤ ਕੀਤਾ ਜਾਂਦਾ ਹੈ ਅੱਜ। ਔਰ ਸਾਡੀ ਭੈਣ ਸ੍ਰੀ ਸੀਮਾ ਜੀ ਸੀ ਇਹ ਪੰਜਾਬ ਚੇਅਰਮੈਨ ਮਹਿਲਾ ਵਿੰਗ ਤੇ ਨਿਯੁਕਤ ਕੀਤਾ ਜਾਂਦਾ ਆ। ਹੋਰ ਵੀ ਦਿਨੋਂ ਦਿਨ ਇਹ ਆਪਣੀ ਜਿੰਨੇ ਵੀ ਮਾਤਰ ਸ਼ਕਤੀ, ਮਹਿਲਾ ਸ਼ਕਤੀ ਨੂੰ ਨਾਲ- ਨਾਲ ਜੋੜਨਗੇ। ਜ਼ਿਆਦਾ ਕੁਝ ਨਾ ਕਹਿੰਦਾ ਆ। ਜੈ ਸ਼੍ਰੀ ਰਾਮ, ਜੈ ਸ਼ੰਕਰ ਮਹਾਦੇਵ, ਜੈ ਬਜਰੰਗੇ, ਜੈਕਾਰਾ ਵੀਰ।
ਅੱਜ ਮੈਨੂੰ ਬੜੀ ਖੁਸ਼ੀ ਹੈ। ਚਲੋ ਅੱਗੇ ਵੀ ਅਸੀਂ ਇਸੇ ਤਰ੍ਹਾਂ ਹੀ ਕੰਮ ਕਰਦੇ ਪਏ ਹਾਂ ਵੀ ਮੈਂ ਆਪਣੀ ਸ਼ਿਵ ਸੈਨਾ ਸਮਾਜਵਾਦੀ ਨੂੰ ਮੈਂ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਵੀ ਜਿਨ੍ਹਾਂ ਨੇ ਮੈਨੂੰ ਇਸ ਟੀਮ ਦੇ ਵਿੱਚ ਲਿਆਂਦਾ ਆ। ਔਰ ਮੈਂ ਰਮਨ ਜੀ ਦਾ ਵੀ ਬਹੁਤ ਜ਼ਿਆਦਾ ਦਿਲ ਤੋਂ ਧੰਨਵਾਦ ਕਰਦੀ ਹਾਂ ਔਰ ਆਪਣੀ ਟੀਮ ਦਾ ਵੀ, ਸਮਾਜਵਾਦੀ ਆਪਣੀ ਪੂਰੀ ਟੀਮ ਦਾ ਧੰਨਵਾਦ ਕਰਦੀ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜਿਹੜੀ ਇਹ ਜ਼ਿੰਮੇਵਾਰੀ ਦਿੱਤੀ ਹੈ ਪੰਜਾਬ ਪ੍ਰਧਾਨ ਦੀ, ਮੈਂ ਤਹਿ ਦਿਲ ਤੋਂ ਨਿਭਾਵਾਂਗੀ। ਅੱਗੇ ਵੀ ਨਿਭਾਉਂਦੀ ਆਈ ਹਾਂ ਔਰ ਹੁਣ ਵੀ ਨਿਭਾਵਾਂਗੀ।
ਕੀ ਮੱਕੀ ਦੀ ਪਾਰਟੀ ਨੂੰ ਆਸ਼ਵਾਸਨ ਦੇਣਾ ਚਾਹੁੰਦੇ ਹੋ?
ਮੇਰਾ ਨਾਮ ਸੀਮਾ ਦੇਵੀ ਹੈ। ਮੈਂ ਜੁਗਿਆਲ ਸ਼ਾਹਪੁਰ ਕੰਡੀ ਰਹੀ- ਰਹਿਣ ਵਾਲੀ ਹਾਂ, ਉੱਪਰਲਾ ਰਾਣੀਪੁਰ। ਔਰ ਮੈਨੂੰ ਪੰਜਾਬ ਚੇਅਰਮੈਨ ਦੀ ਅਹੁਦੀ ਦਿੱਤੀ ਗਈ ਹੈ ਔਰ ਮੈਂ ਇਹਨੂੰ ਬਹੁਤ ਸ਼ਰਧਾ ਭਾਵਨਾ ਨਾਲ ਨਿਭਾਵਾਂਗੀ। ਔਰ ਮੈਨੂੰ ਬੜਾ ਮਾਣ ਆ ਆਪਣੇ ਭਰਾਵਾਂ 'ਤੇ, ਜਿਨ੍ਹਾਂ ਨੇ ਮੈਨੂੰ ਇਸ ਲਾਈਨ ਵਿੱਚ ਲਿਆਂਦਾ ਹੈ, ਔਰ ਮੈਂ ਇਹਨਾਂ ਦਾ ਕਦੀ ਮਾਣ ਨਹੀਂ ਟੁੱਟਣ ਦੇਵਾਂਗੀ।